ਤੇ ਲਗਾਤਾਰ ਤੁਹਾਨੂੰ ਪ- ਤਸਵੀਰਾਂ ਜਿਹੜੀਆਂ ਇਹ ਪਾਣੀ ਨਾਲ ਪ੍ਰਭਾਵਿਤ ਪਿੰਡ ਅਲਾਵਲਪੁਰ ਦੀਆਂ ਸਾਂਝੀਆਂ ਕੀਤੀਆਂ, ਤੇ ਇੱਕ ਹੁਣ ਉਸ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜਾ ਪਰਿਵਾਰ ਆ ਬੇਹੱਦ ਗਰੀਬ ਹੈ। ਬਾਲਿਆਂ ਦੀਆਂ ਜਿਹੜੀਆਂ ਉਹ ਛੱਤਾਂ ਨੇ ਤੇ ਪਰਿਵਾਰ ਦਾ ਕਹਿਣਾ ਕਿ ਉਹਨਾਂ ਵੱਲੋਂ ਤਿੰਨ ਤੋਂ ਚਾਰ ਵਾਰ ਜਿਹੜੇ ਉਹ ਫਾਰਮ ਹੈ ਬਾਲਿਆਂ ਦੀ ਛੱਤਾਂ ਦੇ ਲਈ ਭਰੇ ਭਰੇ ਜਾ ਚੁੱਕੇ ਨੇ, ਤਾਂ ਜੋ ਆਪਣੇ ਇਹ ਘਰ ਦੇ ਵਿੱਚ ਪੱਕਾ ਲੈਂਟਰ ਪਵਾ ਸਕਣ, ਸਰਕਾਰ ਵੱਲੋਂ ਜੋ ਵੀ ਉਹਨਾਂ ਨੂੰ ਮਾਲੀ ਮਦਦ ਮਿਲੇਗੀ ਉਸ ਦੇ ਨਾਲ। ਪਰੰਤੂ ਤਿੰਨ ਤੋਂ ਚਾਰ ਵਾਰ ਅ, ਫਾਰਮ ਭਰਨ ਦੇ ਬਾਵਜੂਦ ਅੱਜ ਤੱਕ ਇਹਨਾਂ ਦੀ ਕਿਸੇ ਵੀ ਰਾਜਨੀਤਿਕ ਨੁਮਾਇੰਦੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਰ ਨਹੀਂ ਲਈ। ਤਸਵੀਰਾਂ ਵੀ ਨਾਲ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਿਵਾਰ ਦੇ ਜੇਕਰ ਆਪਾਂ ਪਰਿਵਾਰ ਦੇ ਆਰਥਿਕ ਹਾਲਾਤਾਂ ਦੀ ਗੱਲ ਕਰੀਏ ਤਾਂ ਆਰਥਿਕ ਹਾਲਾਤ ਹੈ ਜਿਹੜੇ ਉਹ ਕਾਫੀ ਕਮਜ਼ੋਰ ਨੇ ਪਰਿਵਾਰ ਦੇ। ਤਾਂ ਪਰਿਵਾਰ ਦਾ ਜੋ ਮੁਖੀ ਹੈ ਉਹ ਦਿਹਾੜੀ ਟੱਪਾ ਕਰਕੇ, ਭਾਵ ਕਿ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਕਰਦਾ ਹੈ। ਬੱਚੇ ਛੋਟੇ ਨੇ, ਅਜੇ ਸਕੂਲਾਂ ਦੇ ਵਿੱਚ ਸਿੱਖਿਆ ਹਾਸਲ ਕਰਦੇ ਨੇ ਤੇ ਪਰਿ- ਅਹ ਹਾਲਾਤ ਆ ਜਿਹੜੇ ਉਹ ਘਰ ਦੇ ਉਹ ਬੇਹੱਦ ਮਾੜੇ ਨੇ। ਗੱਲਬਾਤ ਕਰ ਲੈਂਦੇ ਆ। ਕਿਆ ਨਾਮ ਹੈ ਜੀ ਤੁਹਾਡਾ?
ਸ਼ਮਿੰਦਰ ਲਾਲ ਜੀ ਲਾਡੀ।
ਇਹ ਜੀ ਇਹ ਲਾਡੀ ਜੀ, ਇਹ ਮਕਾਨ ਤੁਹਾਡਾ ਹੀ ਆਪਣਾ ਜੀ ਕਿ ਕਿਰਾਏ ਤੇ ਰਹਿੰਦੇ ਹੋ ਜੀ?
ਹਾਂਜੀ ਹਾਂਜੀ, ਨਹੀਂ ਜੀ, ਆਪਣਾ ਜੀ ਇਹ।
ਆਪਣਾ। ਮੈਂ ਤਾਂ ਪੁੱਛ ਰਿਹਾ, ਮੈਂ ਕਿ ਕਈ ਵਾਰ ਕੋਈ ਕਹਿ ਦਿੰਦਾ ਕਿਰਾਏ ਤੇ ਰਹਿੰਦੇ ਸ਼ਾਇਦ, ਹੈ ਨਾ ਜੀ?
ਨਹੀਂ ਨਹੀਂ ਜੀ, ਆਪਣਾ ਹੀ ਹੈ ਇਹ ਜੀ।
ਜੀ।
ਹਾਂਜੀ।
ਤੇ ਕਿੰਨੀ ਕੁ ਵਾਰੀ ਤੁਸੀਂ ਬਾਲਿਆਂ ਦੀਆਂ ਛੱਤਾਂ ਤੇ ਜਿਹੜੇ ਉਹ ਫਾਰਮ ਭਰੇ ਆ? ਤੁਹਾਡੇ ਦੱਸਣ ਮੁਤਾਬਕ ਕਿ ਤਿੰਨ ਤੋਂ ਚਾਰ ਵਾਰ ਭਰ ਦਿੱਤੇ, ਪਰ ਪੈਸੇ ਅੱਜ ਤੱਕ ਨਹੀਂ ਮਿਲੇ।
ਚਾਰ ਹਾਂ, ਇੱਕ ਇੱਕ ਵਾਰ ਵੀ ਨਹੀਂ ਪੈਸਾ ਆਇਆ, ਚਾਰ ਤੋਂ ਪੰਜ ਵਾਰ ਭਰ ਦਿੱਤੇ, ਕੋਈ ਪੈਸਾ ਨਹੀਂ ਆਇਆ ਜੀ।
ਜਦੋਂ ਜਦੋਂ ਫਾਰਮ ਭਰਦੇ ਆ ਤਾਂ ਕੀ ਉਦੋਂ ਦਲਾਸੇ ਦਿੰਦੇ ਆ ਜੀ?
ਦਿਲਾਸੇ ਜੀ ਬਸ ਕਹਿੰਦੇ ਵੀ ਆ ਜਾਣਗੇ, ਅੱਜ ਆ ਜਾਣਗੇ, ਕੱਲ੍ਹ ਆ ਜਾਣਗੇ, ਜਾਣੀ ਕਿ ਤਸੱਲੀ ਦੇ ਜਾਂਦੇ ਆ। ਜਾਣੀ ਕਿ ਚਾਰ ਪੰਜ ਸਾਲ ਹੋ ਗਏ, ਇੱਕ ਵਾਰ ਨਹੀਂ ਪੈਸਾ ਆਇਆ ਜੀ।
ਕਾਰੋਬਾਰ ਕਿਆ ਕਰਦੇ ਹੋ ਜੀ ਤੁਸੀਂ?
ਕਾਰੋਬਾਰ ਜੀ ਮਜ਼ਦੂਰੀ ਕਰਦੇ ਆਪਾਂ।
ਠੀਕ ਹੈ ਜੀ।
ਹਾਂਜੀ।
ਕੌਣ ਕੌਣ ਘਰ ਦੇ ਵਿੱਚ ਰਹਿੰਦਾ?
ਮੇਰੇ ਇੱਕ ਹੈਗੀ ਲੜਕੀ ਹੈ ਅਤੇ ਇੱਕ ਬੱਚਾ ਹੈ ਅਤੇ ਵਾਈਫ ਹੈ।
ਜੀ। ਤੇ ਬੱਚੇ ਮ, ਇਹ, ਮ, ਛੋਟਾ ਬੱਚਾ ਸਿੱਖਿਆ ਹਾਸਲ ਕਰਦਾ ਕਿ ਦੋਵੇਂ ਜੀ?
ਬੱਚੇ ਆ ਦੋਵੇਂ ਦੋਵੇਂ ਸਿੱਖਿਆ ਹਾਸਲ ਕਰਦੇ ਆ।
ਠੀਕ ਹੈ ਜੀ। ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਹਾਂਜੀ। ਮੈਂ ਜੀ ਮਜ਼ਦੂਰੀ ਕਰਦਾ।
ਠੀਕ ਹੈ ਜੀ, ਮਤਲਬ ਕਿ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੋ।
ਹਾਂਜੀ, ਗੁਜ਼ਾਰਾ ਕਰ ਰਹੇ ਹਾਂ, ਹਾਂਜੀ, ਮਜ਼ਦੂਰੀ ਕਰ।
ਤੇ ਕਿੰਨਾ ਕੁ ਟਾਈਮ ਹੋ ਗਿਆ ਜੀ, ਕਿੰਨਾ ਕੁ ਟਾਈਮ ਤੋਂ ਤੁਸੀਂ ਇਹ ਤਿੰਨ ਤੋਂ ਚਾਰ ਵਾਰ ਜਿਹੜੇ ਫਾਰਮ ਭਰ ਚੁੱਕੇ ਹੋ?
ਇਹ ਚਾਰ ਪੰਜ ਸਾਲ ਹੋਏਗਾ ਜੀ।
ਅੱਛਾ ਜੀ।
ਹਾਂਜੀ।
ਤਾਂ ਫਿਰ ਕਿਉਂ ਨਹੀਂ ਕਿਉਂ ਨਹੀਂ ਅਜੇ ਤੱਕ ਮੁਆਵਜ਼ਾ ਮਿਲ ਰਿਹਾ?
ਇੱਥੇ
ਤੁਸੀਂ ਕਦੀ ਗੱਲਬਾਤ ਉਹਨਾਂ ਨਾਲ ਕੀਤੀ ਹੈ ਜਾਂ ਪਿੰਡ ਦੇ ਮੋਹਤਬਾਰ ਨੇ ਜਾਂ ਕਿਤੇ ਹੋਰ ਜਾ ਕੇ?
ਸਾਡੇ ਸਰਪੰਚ ਸਾਹਿਬ, ਉਹਨਾਂ ਨੂੰ ਵੀ ਕਿਹਾ, ਪਰ ਕੋਈ ਨਹੀਂ ਹੈਗਾ ਸੁਣਦਾ।
ਹੂੰ। ਹਾਲਾਤ ਕੀ ਆ ਘਰ ਦੇ? ਤੁਸੀਂ ਮਜ਼ਦੂਰੀ ਕਰਦੇ ਹੋ, ਘਰ ਵੀ ਚੋਂਦਾ ਹੈ, ਘਰ ਦੇ ਵਿੱਚ ਹੁਣ ਆਹ, ਇਹ ਬਰਸਾਤ ਕਰਕੇ ਜਿਹੜੀਆਂ ਤਰੇੜਾਂ ਪੈ ਗਈਆਂ।
ਹਾਲਾਤ ਬਹੁਤ। ਹਾਂਜੀ
ਇਹ ਜਿਹੜੀ ਇਹ ਪਿੱਛੇ ਕੰਧ ਵੀ ਇੱਕ ਵਾਰ ਨਾਲ ਨਾਲ ਦਿਖਾ ਦਿਓ, ਜਿਹੜੀ ਕੰਧ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇਹ ਸਰ ਉਹੀ ਕੰਧ ਹੈ ਜੀ? ਤੁਸੀਂ ਇੱਧਰ ਹੀ ਆ ਜਾਓ ਜੀ। ਇਹ ਉਹੀ ਕੰਧ ਜਿਹੜਾ ਪੰਜ ਪੰਜ ਫੁੱਟ ਖੇਤਾਂ ਦੇ ਵਿੱਚ ਪਾਣੀ ਖੜਿਆ ਸੀਗਾ, ਤਾਂ ਇਸੇ ਪਿੰਡ ਨੇ ਇਸੇ ਪਾਣੀ ਨੇ ਮਾਰ ਕੀਤੀ ਹੋਈ ਸਾਰੇ ਪਿੰਡ ਨੂੰ
ਹਾਂਜੀ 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 ਹਾਂਜੀ, ਇਸੇ ਪੈ- ਇਸੇ ਪਾਣੀ ਨੇ ਮਾਰ ਕੀਤੀ ਹੈ। ਇੱਧਰ ਦੇਖ ਲਓ, ਆਹ ਤੇੜਾਂ ਆਈਆਂ ਉੱਪਰ ਅਤੇ ਅੰਦਰੋਂ ਸਾਰੇ ਚੋਂਦੇ ਆ ਜੀ।
ਜੀ। ਜੀ, ਜੇਕਰ ਇਹ ਬ- ਕੰਧ ਟੇਢੀ ਆ ਕਿ ਮੈਨੂੰ ਹੀ ਲੱਗ ਰਿਹਾ ਜੀ ਕੋਈ ਹਾਲਾਤ ਖਰਾਬ ਆ ਕੰਧ ਦੇ?
ਇਹ ਜਿੱਦਾਂ ਪਾਣੀ ਦੇ ਨਾਲ ਟੇਢੀ ਹੋ ਗਈ ਆ।
ਹਾਂਜੀ, ਉਹ ਤਰੇੜਾਂ ਸਾਈਡ ਤੇ ਪੈ ਗਈਆਂ ਨਾ ਜੀ।
ਹਾਂਜੀ, ਇੱਧਰੋਂ ਤੇੜਾਂ ਆ ਗਈਆਂ।
ਜੀ। ਤੇ ਜੇਕਰ ਇਹ ਕੋਈ ਨੁਕਸਾਨ ਹੁੰਦਾ, ਕੰਧ ਟੁੱਟ ਜਾਂਦੀ ਹੈ, ਤਾਂ ਪਾਣੀ ਫਿਰ ਸਾਰਾ ਪਰਿਵਾਰ ਪਾਣੀ 'ਚ ਡੁੱਬ ਵੀ ਸਕਦਾ ਜੀ।
ਦੂਜੀ ਦੂ ਹਾਂਜੀ ਹਾਂਜੀ ਹਾਂਜੀ, ਦੋ ਵਾਰ ਬਣਾਈ ਹੈ ਜੀ, ਸਿਰਫ ਆਪਣੀ ਮਜ਼ਦੂਰੀ ਦੇ ਸਿਰ 'ਤੇ ਬਣਾਈ ਹੈ ਜੀ।
ਜੀ। ਜੀ। ਕਿਸੇ ਕੋਈ ਸਰਕਾਰ ਨਹੀਂ, ਪ੍ਰਸ਼ਾਸਨ ਨਹੀਂ, ਕੋਈ ਨਹੀਂ ਉਹ ਸਾਰ ਲੈਂਦਾ ਜੀ।
ਕਿਸੇ ਨੇ ਕਿਸੇ ਕੋਲੋਂ ਕਿਸੇ ਕੋਲੋਂ ਨਹੀਂ ਮਦਦ ਮਿਲੀ ਹੈਗੀ ਜੀ।
ਜੀ ਹਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਨਰਿੰਦਰ ਹੀਰਾ ਜੀ। ਮੇਰਾ ਛੋ ਹਾਂਜੀ, ਮੈਂ ਪਿੰਡ ਦਾ, ਪਿੰਡ ਮੇਰਾ
ਤੁਸੀਂ ਵੀ ਪਿੰਡ ਦੇ ਵਸਨੀਕ ਹੋ ਜੀ?
ਮੇਰੇ ਤੋਂ ਬੜੇ ਆ ਜੀ।
ਲਾਬਲਪੁਰ ਆ। ਇਹ ਮੇਰਾ ਛੋਟਾ ਵੀਰ ਹੈ ਜੀ, ਇਹ ਕਾਫੀ ਚਿਰ ਤੋਂ ਇੱਥੇ ਰਹਿੰਦੇ ਆ ਜੀ।
ਜੀ, ਹਾਲਾਤ ਬਹੁਤ ਮਾੜੇ ਨੇ। ਭਾਈ ਸਾਹਿਬ ਕਹਿੰਦੇ ਕਿ ਚਾਰ ਤੋਂ ਪੰਜ ਵਾਰ ਫਾਰਮ ਵੀ ਭਰ ਦਿੱਤੇ, ਕੋਈ ਨਹੀਂ ਸਾਰ ਲੈਂਦਾ ਜੀ।
ਹਾਂਜੀ, ਚਾਰ ਪੰਜ ਵਾਰ ਫਾਰਮ ਭਰੇ ਆ ਪਰ ਇਹ ਕੋਈ ਪੈਸਾ ਨਹੀਂ ਮਿਲਿਆ ਇਹਨਾਂ ਨੂੰ ਇਹਨਾਂ ਨੂੰ ਅਤੇ ਆਹ ਜਿਹੜੀ ਕੰਧ ਤੁਸੀਂ ਦੇਖਦੇ ਆ ਨਾ, ਆਹ ਇਹ ਪਿਛਲੇ ਪਾਸੇ ਮੰਨ ਲਓ ਕਿ
ਇਹ ਬੜਾ ਇੱਕ ਖਤਰਨਾਕ ਸੀਨ ਹੈ, ਜੇ ਕੰਧ ਟੁੱਟ ਜਾਂਦੀ ਹੈ ਤਾਂ ਫਿਰ ਪਾਣੀ ਬਹੁਤ ਜ਼ਿਆਦਾ ਪਰਿਵਾਰ ਡੁੱਬ ਸਕਦਾ ਹੈ ਜੀ।
ਪਿਛਲੇ ਪਾਸੇ ਜਾਣੀ ਕਿ ਤਕਰੀਬਨ ਪੰਜ ਛੇ ਫੁੱਟ ਪਾਣੀ ਹੈਗਾ ਖੜ੍ਹਾ, ਹੁਣ ਵੀ ਇਸ ਵੇਲੇ ਖੜ੍ਹਾ, ਤੁਸੀਂ ਦੇਖ ਕੇ ਆਏ ਆ।
ਜੀ ਜੀ ਆਪਾਂ ਦੇਖ ਕੇ ਆਏ ਹਾਂ
ਇਹ ਕੰਧ ਪਹਿਲਾਂ ਇੱਕ ਦੋ ਵਾਰ ਡਿੱਗ ਚੁੱਕੀ ਆ, ਸਿਰਫ ਆਪਣੇ ਖਰਚੇ 'ਤੇ ਮੰਨ ਲਓ ਕਿ ਇਹਨਾਂ ਨੇ ਦੁਬਾਰਾ ਮੰਨ ਲਓ ਖੜ੍ਹੀ ਕੀਤੀ ਆ। ਹਾਂਜੀ, ਪਰ ਪ੍ਰਸ਼ਾਸਨ ਨੇ ਲੇਕਿਨ ਕੋਈ ਮਦਦ ਨਹੀਂ ਇਹਨਾਂ ਦੀ ਕੀਤੀ ਹੈਗੀ।
ਜੀ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ? ਬਹੁਤ ਵਾਅਦੇ ਕਰਦੇ ਨੇ ਫਿਰ।
ਸਰਕਾਰ ਨੂੰ ਦੇਖੋ, ਵਾਅਦੇ ਸਰਕਾਰ ਕਰਦੀ ਹੈਗੀ ਆ, ਲੇਕਿਨ ਉਹ ਹੱਥ ਨਹੀਂ ਫੜਦੀ ਗਰੀਬ ਬੰਦੇ ਦਾ। ਅਤੇ ਹੁਣ ਦੇਖੋ ਤੁਹਾਡੇ ਸਾਹਮਣੇ ਹਾਲਾਤ ਕਿੱਦਾਂ ਦੇ ਆ, ਬੱਚੇ ਛੋਟੇ ਹਾਲੇ ਪੜ੍ਹਦੇ, ਮਜ਼ਦੂਰੀ ਕਰਦੇ ਹੈਗੇ ਆ ਅਤੇ ਆਪਣਾ ਬੱਚਿਆਂ ਨੂੰ ਪਾਲਦੇ ਆ ਮਜ਼ਦੂਰੀ ਕਰਕੇ।
ਜੀ।
ਹਾਂਜੀ।
ਤਾਂ ਪਿੰਡ ਦੇ ਉਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਪਰਿਵਾਰ ਦੇ ਵਿੱਤੀ ਹਾਲਾਤ ਵੀ ਕਾਫੀ ਕਮਜ਼ੋਰ ਨੇ। ਦਿਹਾੜੀ ਟੱਪਾ ਕਰਕੇ, ਮਜ਼ਦੂਰੀ ਕਰਕੇ ਜਿਹੜਾ ਉਹ ਘਰ ਦਾ ਇਹ ਉਹ ਕਾਰੋਬਾਰ ਚਲਾਉਂਦੇ ਨੇ, ਘਰ ਦਾ ਗੁਜ਼ਾਰਾ ਕਰਦੇ ਨੇ। ਤਾਂ ਬਾਲਿਆਂ ਦੀਆਂ ਛੱਤਾਂ ਅਜੇ ਵੀ ਉਹਨਾਂ ਦੇ ਹੇਠਾਂ ਰਹਿੰਦੇ ਨੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਿ ਅੱਜ ਤੱਕ ਤਿੰਨ ਤੋਂ ਚਾਰ ਵਾਰ ਉਹਨਾਂ ਵੱਲੋਂ ਫਾਰਮ ਭਰੇ ਜਾ ਚੁੱਕੇ ਨੇ, ਪਰੰਤੂ ਅੱਜ ਤੱਕ ਕਿਸੇ ਨੇ ਵੀ ਉਹਨਾਂ ਦੀ ਸਾਰ ਜਿਹੜੀ ਉਹ ਨਹੀਂ ਲਈ ਹੈ। ਤਾਂ ਮੈਂ ਹਲਕਾ ਚੱਬੇਵਾਲ ਤੋਂ ਜਿਹੜੇ ਵਿਧਾਇਕ ਨੇ ਡਾਕਟਰ ਅਸ਼ਾਂਕ ਕੁਮਾਰ ਤੇ ਉਹਨਾਂ ਦੇ ਜਿਹੜੇ ਇਹ ਪਿਤਾ ਜੀ ਨੇ, ਉਹ ਵੀ ਐਮਪੀ ਨੇ hoshiarpur ਜ਼ਿਲ੍ਹੇ ਦੇ, ਲੋਕ ਸਭਾ ਸਾਂਸਦ ਨੇ। ਵੱਡੀਆਂ ਪਾਵਰਾਂ ਘਰ ਦੇ ਵਿੱਚ ਹੈ, ਤਾਂ ਜ਼ਰੂਰ ਇਸ ਗਰੀਬ ਪਰਿਵਾਰ ਦੀ ਜਿਹੜੀ ਉਹ ਸਾਰ ਲਈ ਜਾ- ਜਾਵੇ, ਕਿਉਂਕਿ ਇਹ ਪਿੰਡਾਂ ਦੇ ਵਿੱਚ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਜਿਨ੍ਹਾਂ ਲੋਕਾਂ ਦੇ ਕੋਲ ਸਾਰੀ ਸਹੂਲਤ ਹੈ ਉਹਨਾਂ ਨੂੰ ਤਾਂ ਬਾਲਿਆਂ ਦੀਆਂ ਛੱਤਾਂ ਦੇ ਪੈਸੇ ਦਿੱਤੇ ਜਾ ਰਹੇ ਨੇ, ਜਿਨ੍ਹਾਂ ਨੂੰ ਜ਼ਰੂਰਤ ਵੀ ਨਹੀਂ ਹੈ, ਜਿਨ੍ਹਾਂ ਦੇ ਪੱਕੇ ਲੈਂਟਰ ਪਏ ਹੋਏ ਨੇ, ਪਰੰਤੂ ਜਿਨ੍ਹਾਂ ਨੂੰ ਅਸਲ ਮਾਇਨਿਆਂ ਦੇ ਵਿੱਚ ਲੋੜ ਹੈ ਤਾਂ ਉਹ ਇਸ ਸਕੀਮ ਤੋਂ ਜਿਹੜੇ ਉਹ ਵਾਂਝੇ ਰਹਿ ਰਹੇ ਨੇ। ਕੈਮਰਾ ਪਰਸਨ ਮਨਵੀਰ ਮਿੱਟੀ ਵਾਲੇ ਦੇ ਨਾਲ chetankashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।